ਘਰ ਦਾ ਲਾ ਲਓ, ਖੇਤੀ ਦਾ ਲਾ ਲਓ, ਡੰਗਰਾਂ ਦਾ ਲਾ ਲਓ, ਪੱਠਿਆਂ ਦਾ ਲਾ ਲਓ, ਸਾਰਾ ਕੰਮ ਅਸੀਂ ਆਪ ਖੁਦ ਕਰਦੇ। ਗੋਭੀ ਹਰ ਸਾਲ ਲਾਈ ਦੀ, ਭਾਵੇਂ ਮੰਦੀ ਹੋਵੇ, ਮਹਿੰਗੀ ਹੋਵੇ, ਲਾਈ ਦੀ ਆ ਹਰ ਸਾਲ ਹੀ।
ਗੋਭੀ ਆਰਗੈਨਿਕ ਹੈ ਜੀ ਤੁਹਾਡੀ?
ਹਾਂਜੀ। ਮੈਨੂੰ ਨਹੀਂ ਔਖਾ ਲੱਗਦਾ।
ਕਿਉਂ?
ਮੈਨੂੰ ਮੁਸ਼ਕਲ ਹੀ ਨਹੀਂ ਆਉਂਦੀ ਕੋਈ। ਜ਼ਿਆਦਾ ਲੋਕਾਂ ਨੇ ਬਾਹਰ ਵੱਲ ਰੁਝਾਨ ਕਰ ਲਿਆ, ਮੈਨੂੰ ਸ਼ੌਕ ਨਹੀਂ ਹੈਗਾ ਬਾਹਰ।
ਹੂੰ
ਬਾਹਰ ਵੀ ਇਹੀ ਕੰਮ ਕਰਨਾ, ਤੇ ਜੇ ਇੱਥੇ ਆਪਾਂ ਰਹਿ ਕੇ ਵੀ ਇਹ ਕੰਮ ਕਰਕੇ ਤਾਂ ਆਪਣਾ ਸਾਰਾ ਕੰਮ ਖਰਚਾ ਕੱਢੀ।
ਹੂੰ
ਹੁਣ ਤਾਂ ਦਿਮਾਗ ਹੀ ਕੰਪਿਊਟਰ ਹੋ ਗਿਆ, ਹੁਣ ਤਾਂ ਲੋੜ ਹੀ ਨਹੀਂ ਪੈਂਦੀ ਕਿਸੇ ਨੂੰ ਪੁੱਛਣ ਦੀ।
ਅੱਛਾ, ਕੰਪਿਊਟਰ ਹੋ ਗਿਆ ਦਿਮਾਗ। ਅੱਜ ਅਸੀਂ ਤੁਹਾਡੀ ਮੁਲਾਕਾਤ ਇੱਕ ਖਾਸ ਮਹਿਲਾ ਕਿਸਾਨ ਦੇ ਨਾਲ ਕਰਾਉਣ ਜਾ ਰਹੇ ਹਾਂ, ਜੋ ਕਿ 10 ਕਿੱਲੇ ਦੇ ਮਾਲਕਨ ਨੇ ਔਰ ਸਭ ਤੋਂ ਵੱਡੀ ਗੱਲ ਹੈ ਕਿ 10 ਕਿੱਲਿਆਂ ਦੀ ਖੇਤੀ ਖੁਦ ਕਰਦੇ ਨੇ, ਕੋਈ ਵੀ ਲੇਬਰ ਨਹੀਂ ਰੱਖੀ ਔਰ ਸਾਰਾ ਕੰਮ ਖੁਦ ਕਰਦੇ ਨੇ। ਕਣਕ ਵੀ ਬੀਜਦੇ ਨੇ, ਝੋਨਾ ਵੀ ਬੀਜਦੇ ਨੇ, ਸਬਜ਼ੀਆਂ ਵੀ ਲਾਉਂਦੇ ਨੇ ਤੇ ਇੱਥੋਂ ਤੱਕ ਕਿ ਦੁੱਧ ਦਾ ਕੰਮ ਵੀ ਉਹਨਾਂ ਵੱਲੋਂ ਖੁਦ ਕੀਤਾ ਜਾਂਦਾ ਹੈ। ਦੁੱਧ ਦੀ ਚਾਹੇ ਚੁਆਈ ਹੋਵੇ, ਦੁੱਧ ਦੀ ਮਾਰਕੀਟਿੰਗ ਹੋਵੇ, ਚਾਹੇ ਸਬਜ਼ੀਆਂ ਦੀ ਮਾਰਕੀਟਿੰਗ ਹੋਵੇ, ਤਾਂ ਸਾਰਾ ਕੰਮ ਖੁਦ ਕਰਦੇ ਨੇ। ਜੀ ਹਾਂ, ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੇ ਰਾਜਵਿੰਦਰ ਕੌਰ ਹਣਾ ਦੀ। ਤੁਸੀਂ ਇਸ ਵੇਲੇ ਦੇਖ ਸਕਦੇ ਹੋ ਕਿ ਖੇਤਾਂ ਵਿੱਚ ਮਸਰੂਫ ਨੇ। ਤਾਂ ਜਿਹੜੀ ਸਰਦੀਆਂ ਦੀ ਇੱਕ ਫਸਲ ਹੁੰਦੀ ਹੈ ਗੋਭੀ, ਜਿਸ ਨੂੰ ਕਿ ਇਸ ਵੇਲੇ ਤੁੜਾਈ ਜਿਹੜੀ ਹੈ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ, ਤਾਂ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਨਾਲੇ ਜਾਣਾਂਗੇ ਕਿ ਆਖਿਰਕਾਰ ਕਿਵੇਂ ਉਹਨਾਂ ਨੇ ਇਸ ਕਿੱਤੇ ਨੂੰ ਚੁਣਿਆ ਔਰ ਕੀ ਹੈ। ਅੱਜ ਕੱਲ੍ਹ ਜਿਸ ਤਰੀਕੇ ਨਾਲ ਅਗਰ ਗੱਲ ਕੀਤੀ ਜਾਵੇ ਤਾਂ ਕਿਸਾਨੀ ਖਤਰੇ 'ਚ ਦੱਸੀ ਜਾਂਦੀ ਹੈ, ਤਾਂ ਦੂਜੇ ਪਾਸੇ ਇੱਕ ਇਸ ਤਰ੍ਹਾਂ ਦੇ ਵੀ ਅਗਾਂਹ ਵਧੂ ਕਿਸਾਨ ਨੇ ਜਿਹੜਾ ਕਿ ਕੰਮ ਕਰਦੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ ਭੈਣ ਜੀ?
ਸਤਿ ਸ਼੍ਰੀ ਅਕਾਲ ਭਾਜੀ। ਬਹੁਤ ਵਧੀਆ, ਤੁਸੀਂ ਦੱਸੋ?
ਤਿਆਰੀ ਹੈ ਜੀ ਫਿਰ ਪੂਰੀ?
ਤਿਆਰੀ ਆ ਜੀ।
ਕਿੰਨੇ ਵਜੇ ਆ ਜਾਂਦੇ ਜੀ ਫਿਰ ਖੇਤਾਂ 'ਚ ਸਵੇਰੇ?
ਖੇਤਾਂ ਦੇ ਵਿੱਚ 6:30 ਵਜੇ ਆ ਜਾਈਦਾ।
ਹੂੰ
ਪਹਿਲੇ ਮਤਲਬ ਵੇਖ ਹੀ ਲਿਆ, ਪਹਿਲਾਂ ਡੰਗਰਾਂ ਨੂੰ ਪੱਠੇ ਪਾ ਕੇ, ਚਵਾਈ ਕਰਕੇ, ਫਿਰ ਬਾਅਦ 'ਚ ਖੇਤੀ ਦਾ ਕੰਮ।
ਹੂੰ ਹੂੰ ਹੂੰ
ਖੇਤੀ ਦਾ ਕੰਮ ਕਰਕੇ 9, 9:30 ਵਜੇ ਮਤਲਬ ਕਿ ਮੰਡੀ ਕਰਨ ਲਈ ਇਹਨੂੰ ਭੇਜ ਦੇਣਾ।
ਜੀ।
ਭੇਜ ਕੇ ਤੇ ਫਿਰ ਬਾਅਦ ਦੇ ਵਿੱਚ ਜਿਵੇਂ ਘਰ ਦਾ ਕੰਮ ਲਾ ਲਓ, ਫੁਲਕਾ ਪਾਣੀ ਉਹ ਵੀ ਬਾਅਦ ਵਿੱਚ ਤਿਆਰ ਕਰਨਾ।
ਹੂੰ ਅੱਛਾ, ਕਿਸਾਨੀ ਖਤਰੇ 'ਚ ਹੈ?
ਹੈ ਤੇ ਖਤਰੇ 'ਚ ਹੀ ਆ, ਵੇਖ ਲਓ ਤੁਸੀਂ।
ਨਹੀਂ, ਪਰ ਜਿਸ ਤਰੀਕੇ ਨਾਲ ਅੱਜ ਕੱਲ੍ਹ ਕਿਹਾ ਜਾਂਦਾ ਕਿ ਲੇਬਰ ਤੱਕ ਨਹੀਂ ਕਿਸਾਨੀ ਸੀਮਤ ਰਹਿ ਗਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਹਾਂ, ਲੇਬਰ ਅਸੀਂ ਤਾਂ ਲੇਬਰ ਲੈਂਦੇ ਨਹੀਂ, ਅਸੀਂ ਤਾਂ ਆਪਣਾ ਕੰਮ ਖੁਦ ਕਰਦੇ ਹਾਂ।
ਹੂੰ
ਘਰ ਦਾ ਲਾ ਲਓ, ਖੇਤੀ ਦਾ ਲਾ ਲਓ, ਡੰਗਰਾਂ ਦਾ ਲਾ ਲਓ, ਪੱਠਿਆਂ ਦਾ ਲਾ ਲਓ, ਸਾਰਾ ਕੰਮ ਅਸੀਂ ਆਪ ਖੁਦ ਕਰਦੇ ਹਾਂ।
ਹੂੰ ਅੱਛਾ, ਸਭ ਤੋਂ ਪਹਿਲੇ ਅਸੀਂ ਗਾਵਾਂ ਦੀ ਗੱਲ ਕਰਦੇ ਹਾਂ। ਜਿੱਦਾਂ ਤੁਸੀਂ ਇਹ ਵੇਖ ਰਹੇ, ਚਵਾਈ ਤੁਸੀਂ ਆਪ ਕਰਦੇ ਹੋ, ਸਾਰੀ ਦੁੱਧ ਦੀ ਚਵਾਈ ਤੁਹਾਡੇ ਵੱਲੋਂ ਕੀਤੀ ਜਾਂਦੀ ਹੈ, ਤਾਂ ਦਿੱਕਤ ਨਹੀਂ ਆਉਂਦੀ?
ਹਾਂਜੀ।
ਲੱਗਦਾ ਨਹੀਂ ਔਖਾ ਕੰਮ ਹੈ? ਕਿਉਂਕਿ ਅਕਸਰ ਅੱਜ ਕੱਲ੍ਹ ਤੇ ਬੰਦੇ ਨਹੀਂ ਕਰਦੇ ਤੇ ਤੁਸੀਂ ਔਰਤ ਹੋ ਕੇ ਸਾਰਾ ਕੰਮ ਕਰ ਰਹੇ ਹੋ।
ਨਹੀਂ ਲੱਗਦਾ। ਤੁਹਾਡੇ ਸਾਹਮਣੇ ਵੇਖ ਲਓ, ਮੈਂ ਗਾਈ ਚੋ ਕੇ ਦੋਣੇ 'ਚ ਦੁੱਧ ਪਾਤਾ, ਦੁੱਧ ਦੀ ਚਵਾਈ ਕਰਕੇ ਦੁੱਧ ਵੀ ਡੇਅਰੀ 'ਤੇ ਖੁਦ ਪਾ ਕੇ ਆਉਣਾ।
ਹੂੰ ਅੱਛਾ, ਤੇ ਉਹ ਵੀ ਸਾਰਾ ਕੰਮ ਖੁਦ ਕੀਤਾ ਜਾਂਦਾ।
ਉਹ ਵੀ ਸਾਰਾ ਕੰਮ ਖੁਦ ਕੀਤਾ ਜਾਂਦਾ।
ਤੇ ਕਿੰਨੀਆਂ ਗਾਵਾਂ ਦੀ ਚੁਆਈ ਕਰਦੇ ਰੋਜ਼ ਦੀ?
ਇਸ ਵਕਤ ਚਾਰ ਗਾਵਾਂ ਦੀ ਤੇ ਇੱਕ ਮੱਝ ਦੀ।
ਅੱਛਾ, ਚਾਰ ਗਾਵਾਂ ਦੀ ਚੁਆਈ, ਇੱਕ ਮੱਝ ਦੀ।
ਹਾਂਜੀ।
ਤਾਂ ਕਿੰਨੇ ਕਿਲੋ ਦੁੱਧ ਹੋ ਜਾਂਦਾ ਰੋਜ਼ ਦਾ?
ਹੋ ਜਾਂਦਾ 30 ਕੁ ਕਿਲੋ ਡੇਲੀ ਦੁੱਧ ਹੋ ਜਾਂਦਾ।
ਅੱਛਾ, ਤੇ ਫਿਰ ਵੇਚਦੇ ਹੋ ਖੁਦ?
ਹਾਂਜੀ। ਫਿਰ ਖੁਦ ਵੇਚਦੇ ਆ।
ਤੇ ਇਹ ਹੁਣ ਐਤਕੀ ਗੋਭੀ ਲਾਈ ਹੈ ਜੀ?
ਐਤਕੀ ਗੋਭੀ ਵੀ ਲਾਈ ਆ। ਗੋਭੀ ਹਰ ਸਾਲ ਲਾਈ ਦੀ, ਭਾਵੇਂ ਮੰਦੀ ਹੋਵੇ, ਮਹਿੰਗੀ ਹੋਵੇ, ਲਾਈ ਦੀ ਆ ਹਰ ਸਾਲ ਹੀ।
ਗੋਭੀ ਆਰਗੈਨਿਕ ਹੈ ਜੀ ਤੁਹਾਡੀ?
ਹਾਂਜੀ।
ਦਿਖਾਓਗੇ ਗੋਭੀ ਕੋਈ ਵਧੀਆ ਜਿਹਾ ਪੀਸ?
ਆਹ ਵੇਖ ਲਓ, ਵਧੀਆ ਪੀਸ।
ਤਾਂ ਤੁਸੀਂ ਵੇਖੋ ਕਿ
ਇਹ ਤੇ ਗਲਿਆਂ ਨੇ ਖਰਾਬ ਕਰਤੀ ਆ, ਪੀਸ ਤੇ ਬਹੁਤ ਵਧੀਆ ਸੀ।
ਤੁਹਾਨੂੰ ਦਿਖਾਉਂਦੇ ਆ ਕਿ ਗੋਭੀ ਦਾ ਖੇਤੀ ਕਰਦੇ ਨੇ। ਤਾਂ ਗੋਭੀ ਦੇ ਕਹਿੰਦੇ ਸਸਤੀ ਬੜੀ ਹੁੰਦੀ ਹੈ, ਇਹ 'ਚ ਕਿਸਾਨ ਨੂੰ ਪੈਸੇ ਨਹੀਂ ਲੱਭਦੇ, ਫਿਰ ਤੁਸੀਂ ਕਿਵੇਂ ਇਹਦੇ ਵਿੱਚ ਕਰ ਲੈਂਦੇ ਹੋ ਸਾਰਾ ਕੰਮ?
ਪਿਛਲੇ ਸਾਲ ਤੇ ਬਹੁਤ ਮਹਿੰਗੀ ਸੀ, ਐਰਕਾਂ ਦਾ ਸਾਲ ਬਹੁਤ ਸਸਤੀ ਆ। ਤੁਹਾਨੂੰ ਪਤਾ ਸਰਕਾਰਾਂ ਤੇ ਸਾਰੀਆਂ ਗੱਲਾਂ ਡਿਪੈਂਡ ਕਰਦੀਆਂ, ਖੁਦ ਦੀਆਂ ਖੇਤੀ।
ਅੱਛਾ, ਤੇ ਗੋਭੀ ਲਾਈ ਹੈ। ਕਿੰਨੀ ਕੁ ਬੈਨੀਫਿਟ ਹੁੰਦੀ ਹੈ ਜੀ ਗੋਭੀ ਕਿਸਾਨ ਵਾਸਤੇ?
ਗੋਭੀ ਲਾਈ ਆ। ਗੋਭੀ ਜਿਵੇਂ ਕਿ ਡੇਲੀ ਦੇ ਵਿੱਚ ਅਸੀਂ ਮਤਲਬ 20-25 ਮਤਲਬ ਲਿਫਾਫੇ ਵੱਢ ਕੇ ਭੇਜ ਦੇਣੇ ਹੁੰਦੇ ਆ।
ਅੱਛਾ।
ਇਹਦੇ ਵਿੱਚ ਇਹ ਆ ਵੀ ਇੱਕੇ ਵਾਰੀ ਖਰਚਾ ਲਾਉਣਾ ਹੁੰਦਾ, ਜਿਸ ਤਰ੍ਹਾਂ ਮੇਰਾ ਅੱਧੇ ਕਿੱਲੇ ਦਾ 10,000 ਰੁਪਈਆ ਖਰਚਾ ਆਇਆ ਸੀ।
ਅੱਛਾ ਜੀ।
ਤੇ ਜਿਵੇਂ ਤੇ 100 ਕੁ ਲਿਫਾਫਾ ਨਿਕਲ ਆਵੇ ਤਾਂ ਸਾਰਾ ਖਰਚਾ ਪੂਰਾ ਹੋ ਜਾਂਦਾ। ਬਾਕੀ ਬਾਕੀ ਬੈਨੀਫਿਟ ਪਹਿਲਾਂ ਤਾਂ ਵਿਕਿਆ 250 ਦਾ ਵੀ ਆ, 225 ਦਾ, 200 ਦਾ ਵੀ, ਤੇ ਬਾਅਦ ਦੇ ਵਿੱਚ 60 ਰੁਪਏ ਦਾ, 70 ਰੁਪਏ ਦਾ ਵੀ ਵਿਕਿਆ।
ਤੇ ਕਿੰਨੇ ਕੁ ਦਾ ਲਿਫਾਫਾ ਵਿਕ ਜਾਂਦਾ ਇੱਕ? ਹੂੰ ਹੂੰ ਅੱਛਾ, ਇੱਕ ਹੋਰ ਸਵਾਲ ਹੈ ਕਿ ਇੱਕ ਔਰਤ ਹੋਣ ਦੇ ਨਾਤੇ ਇਹ ਤੁਹਾਨੂੰ ਮੁਸ਼ਕਲ ਨਹੀਂ ਲੱਗਦਾ? ਅੱਛਾ, ਇੱਕ ਅੱਧੇ ਕਿੱਲੇ 'ਚ ਕੰਮ ਹੋਵੇ, ਤੁਸੀਂ ਤਾਂ 10 ਕਿੱਲੇ 'ਚ ਤੁਸੀਂ ਖੇਤੀ ਕਰਦੇ ਹੋ, ਔਖਾ ਨਹੀਂ ਲੱਗਦਾ?
ਨਾ, ਮੈਨੂੰ ਖੁਦ ਵੇਖ ਲਓ, ਮੇਰੀ ਕਣਕ ਵੇਖ ਲਓ ਕਿੱਡੀ ਸੋਹਣੀ ਆ, ਸਭ ਤੋਂ ਮਗਰੋਂ ਬੀਜੀ ਤੇ ਸਭ ਤੋਂ ਜ਼ਿਆਦਾ ਵੱਢਣੀ ਵੇਖ ਲਿਓ।
ਅੱਛਾ ਅੱਛਾ, ਆਪ ਹੀ ਵੱਢਣੀ ਹੈ?
ਆਪ ਹੀ ਨਹੀਂ ਵੱਢੂ ਤੇ ਕਿਰਪਾਨ, ਪਰ ਸਾਰਿਆਂ ਤੋਂ ਜ਼ਿਆਦਾ ਕੱਢਣੀ ਵੇਖ ਲਓ।
ਅੱਛਾ,
ਮੈਨੂੰ ਨਹੀਂ ਔਖਾ ਲੱਗਦਾ, ਮੈਨੂੰ ਮੁਸ਼ਕਲ ਹੀ ਨਹੀਂ ਆਉਂਦੀ ਕੋਈ।
ਕਿਉਂ ਨਹੀਂ? ਪੁਰਾਣੇ ਸਮੇਂ ਤੇ ਔਰਤਾਂ ਕਰਦੀਆਂ ਸੀ, ਨਵੇਂ ਜ਼ਮਾਨੇ ਤੇ ਪਿੰਡਾਂ 'ਚ ਜਿਹੜੀਆਂ ਖਾਸ ਕਰਕੇ ਪੰਜਾਬਣ, ਜਿਹੜਾ ਪੰਜਾਬਣ ਪੇਂਡੂ ਜਿਹਨੂੰ ਅਸੀਂ ਕਹਿ ਰਹੇ ਹਾਂ, ਉਹ ਘੱਟ।
ਮੈਂ ਹੈ ਹੀ ਪੰਜਾਬਣ, ਹੈ ਹੀ ਪੰਜਾਬਣ ਵੇਖ ਲਓ।
ਹਾਂਜੀ, ਨਹੀਂ ਤੁਸੀਂ ਤੇ ਪੰਜਾਬਣ ਹੋ, ਤੇ ਪੰਜਾਬਣ ਪੇਂਡੂ ਘੱਟ ਹੀ ਵੇਖਣ ਨੂੰ ਮਿਲਦੀਆਂ ਜਿਹੜਾ ਇਦਾਂ ਦੇ ਕੰਮ ਕਰਦੇ ਆ।
ਨਹੀਂ, ਮਿਲਦੀਆਂ ਆ ਪਰ ਥੋੜਾ ਮਿਲਦੀਆਂ। ਜ਼ਿਆਦਾ ਲੋਕਾਂ ਨੇ ਬਾਹਰ ਵੱਲ ਰੁਝਾਨ ਕਰ ਲਿਆ। ਮੈਨੂੰ ਸ਼ੌਕ ਨਹੀਂ ਹੈਗਾ ਬਾਹਰ, ਬਾਹਰ ਵੀ ਇਹੀ ਕੰਮ ਕਰਨਾ, ਤੇ ਜੇ ਇੱਥੇ ਆਪਾਂ ਰਹਿ ਕੇ ਵੀ ਇਹ ਕੰਮ ਕਰਕੇ ਤਾਂ ਆਪਣਾ ਸਾਰਾ ਕੰਮ ਖਰਚਾ ਕੱਢੀ ਜਾਈਦਾ।
ਹੂੰ ਹੂੰ ਅੱਛਾ, ਸ਼ੁਰੂਆਤ ਕਿਵੇਂ ਹੋਈ? ਜਿੱਦਾਂ ਦੁੱਧ ਚੋਣਾ, ਫਿਰ ਉਸ ਤੋਂ ਬਾਅਦ ਸਾਰੀ ਆਪ ਹੀ ਖੇਤੀ ਕਰਨੀ, ਕਿਵੇਂ ਸ਼ੁਰੂਆਤ ਹੋਈ?
ਸ਼ੁਰੂਆਤ ਪਹਿਲਾਂ ਤੇ ਡੈਡੀ ਮੇਰੇ ਕਰਦੇ ਸੀ, ਇੱਕ ਬ੍ਰਦਰ ਸੀ ਭੂਆ ਦਾ ਬੇਟਾ, ਉਹ ਕਰਦਾ ਸੀ।
ਹੂੰ ਹੂੰ
ਬਾਅਦ ਦੇ ਵਿੱਚ ਜਦੋਂ ਉਹਨਾਂ ਦੇ ਬੱਚੇ ਵਿਆਹੇ ਗਏ, ਭਣੇਵੇਂ ਰਹਿੰਦੇ ਸੀ ਸਾਰੇ, ਜਦੋਂ ਵਿਆਹੇ ਗਏ ਉਹ ਬਾਅਦ ਦੇ ਵਿੱਚ ਫਾਦਰ ਸਾਹਿਬ ਵੱਲੋਂ ਪੈਲੀ ਦੀ ਮੰਗ ਕਰਦੇ ਸੀ, ਤੇ ਮੈਂ ਫਾਦਰ ਸਾਹਿਬ ਦੀ ਆ ਲੈ ਲਓ ਜੇ ਦਿੰਦੇ ਤੇ।
ਹੂੰ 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 ਹੂੰ
ਬਾਅਦ 'ਚ ਉਹ ਸਾਰੇ ਕਹਿੰਦੇ ਕਿ ਅਸੀਂ, ਫਾਦਰ ਸਾਹਿਬ ਕਹਿੰਦਾ ਮੈਂ ਪੈਲੀ ਹਾਲੀ ਨਹੀਂ ਦੇਣੀ, ਮੈਂ ਜਿਉਂਦਾ। ਉਹ ਬਾਅਦ 'ਚ ਸਾਰੇ ਭੱਜ ਗਏ, ਫਿਰ ਮੈਨੂੰ ਥੋੜ੍ਹੀ ਮੁਸ਼ਕਲ ਆਈ, 1-2 ਸਾਲ ਆਈ ਸੀ, ਤੇ ਬਾਅਦ 'ਚ ਨਹੀਂ ਮੈਨੂੰ ਮੁਸ਼ਕਲ ਆਈ।
ਹੂੰ ਤੇ ਸਾਰਾ ਕੰਮ ਆਪ ਹੀ ਕਰਦੇ।
ਸਾਰਾ ਕੰਮ ਆਪ ਹੀ।
ਅੱਛਾ, ਇੱਕ ਅਸੀਂ ਕਹਿੰਦੇ ਆ ਕਿ ਜ਼ਿਆਦਾਤਰ ਜੱਟ ਜਿਹੜੇ ਨੇ, ਜ਼ਿਮੀਂਦਾਰ ਨੇ, ਉਹ ਪ੍ਰਵਾਸੀਆਂ 'ਚ ਸੀਮਤ ਰਹਿੰਦੇ ਨੇ। ਪ੍ਰਵਾਸੀ ਆਊਗਾ, ਸਬਜ਼ੀ ਕੱਟੂਗਾ, ਦੁੱਧ ਚੋਊਗਾ ਤੇ ਸਾਰਾ ਕੰਮ ਚੱਲੂਗਾ।
ਉਹ ਤਾਂ ਫਿਰ ਹੱਡ ਹਰਾਮੀ ਆ ਆਪਣੇ ਜਿਹੇ ਕਿਸੇ ਦੇ ਸਾਰਾ ਹੀ ਡਿਪੈਂਡ ਕਰੀਏ ਕਿ ਆਹ ਵੀ ਕੰਮ ਆਣ ਕੇ ਪ੍ਰਵਾਸੀ ਕਰੂਗਾ ਜਾਂ ਮਜ਼ਦੂਰ ਕਰੂਗਾ।
ਹੂੰ
ਤੁਸੀਂ ਖੁਦ ਹੀ ਵੇਖ ਲਿਆ ਕਿ ਮੈਂ ਸਾਰਾ ਕੰਮ ਖੁਦ ਕਰਦੀ ਹਾਂ। ਸੀ ਦੋ ਭੈਣਾਂ ਸੀ, ਦੋਵੇਂ ਭੈਣਾਂ ਕਰਦੇ, ਪੱਠੇ ਵੀ ਵੱਢਣੇ, ਡੰਗਰਾਂ ਨੂੰ ਵੀ ਪਾਉਣੇ ਆ, ਦੁੱਧ ਵੀ ਚੋਣਾ, ਘਰ ਦਾ ਰਸੋਈ ਦਾ ਵੀ ਕਰਨਾ, ਸਾਰੇ ਕੰਮ ਹੀ ਖੁਦ ਹੀ ਕਰਦੀ ਹਾਂ।
ਅੱਛਾ। ਹੂੰ
ਕੋਈ ਦਿੱਕਤ ਨਹੀਂ, ਆਇਆ ਗਿਆ ਵੀ ਸਾਰਾ ਦਿਨ ਇੱਥੇ ਲੱਗਾ ਰਹਿੰਦਾ, ਉਹ ਵੀ ਸਾਂਭੀਦਾ।
ਅੱਛਾ, ਕਿੰਨੀ ਤਰ੍ਹਾਂ ਦੀ ਖੇਤੀ ਕਰਦੇ ਹੋ? ਕੀ ਕੋਈ ਲਾਇਆ ਜੀ ਇਹ?
ਐਰਕੀ ਤੇ ਗੋਭੀ ਲਾਈ ਸੀ, ਗਾੜੀ ਨਵੀਂ ਸਬਜ਼ੀ ਲਾਉਣ ਦਾ ਇਰਾਦਾ ਸੀ, ਬਾਰਿਸ਼ ਦੇ ਕਾਰਨ ਥੋੜੀ ਗੋਭੀ ਖਰਾਬ ਹੋ ਗਈ ਆ। ਜਿਵੇਂ ਅਗਲੇ ਸਾਲ ਜਿਵੇਂ ਬੈਂਗਣ ਲਾ ਲਓ, ਕਰੇਲੇ ਲਾ ਲਓ, ਭਿੰਡੀ ਲਾ ਲਓ, ਦੂਜੀ ਘੀਆ ਤੋਰੀ ਲਾ ਲਓ, ਘੀਆ ਕੱਦੂ ਲਾ ਲਓ।
ਅੱਛਾ।
ਮਤਲਬ ਸਾਰੀਆਂ ਵੈਰਾਈਟੀਆਂ ਦੀ ਸਬਜ਼ੀ ਲਾਉਣੀ ਆ।
ਅੱਛਾ, ਤੇ ਇਹਨੂੰ ਫਿਰ ਨੌਲੇਜ ਕਿਵੇਂ ਆਉਂਦੀ ਹੈ ਸਾਰੀ ਕੋਈ ਸਬਜ਼ੀ ਦੀ ਇਸ ਤਰ੍ਹਾਂ ਦੀ?
ਨੌਲੇਜ ਵੇਖ ਲਓ, ਹੁਣ ਤਾਂ ਮੇਰਾ ਦਿਮਾਗ ਹੀ ਕੰਪਿਊਟਰ ਹੋ ਗਿਆ।
ਹੈਂ?
ਹੁਣ ਤਾਂ ਦਿਮਾਗ ਹੀ ਕੰਪਿਊਟਰ ਹੋ ਗਿਆ।
ਅੱਛਾ, ਕੰਪਿਊਟਰ ਹੋ ਗਿਆ ਦਿਮਾਗ।
ਹੁਣ ਤਾਂ ਲੋੜ ਹੀ ਨਹੀਂ ਪੈਂਦੀ ਕਿਸੇ ਨੂੰ ਪੁੱਛਣ ਦੀ।
ਅੱਛਾ।
ਪਹਿਲਾਂ ਪੁੱਛਣ ਦੀ ਲੋੜ ਪੈਂਦੀ ਸੀ ਆੜ੍ਹਤੀਏ ਨੂੰ ਵੀ ਭਾਜੀ ਕੀ ਲਾਉਣਾ ਆ, ਕਿਹੜਾ ਸੀਜ਼ਨ ਚੱਲਦਾ ਆ। ਤੇ ਮੇਰੇ ਆੜ੍ਹਤੀ ਨੇ ਕਹਿਣਾ, "ਰਾਜੀ ਸਬਜ਼ੀ ਲਾ ਲਾ।" ਮੈਂ ਨਾ, "ਕੋਈ ਨਹੀਂ ਅੰਕਲ, ਸਬਜ਼ੀ ਲਾ ਲੂੰਗੀ।" ਤੇ ਹੁਣ ਤੇ ਮੈਨੂੰ ਆਪ ਹੀ ਪਤਾ ਲੱਗਦਾ ਕਿ ਕਿਹੜਾ ਸੀਜ਼ਨ ਆ ਰਿਹਾ, ਕਿਹੜੀ ਬਾਹਰ ਦੀ ਸਬਜ਼ੀ ਆ ਤੇ ਕਿਹੜੀ ਲਾਉਣੀ ਆ, ਕਿਹੜੇ ਕਿਹੜੇ ਮਹੀਨੇ ਲਾਉਣੀ ਆ, ਕਿਹੜੇ ਮਹੀਨੇ ਤਿਆਰ ਹੁੰਦੀ ਆ। ਹੁਣ ਨਹੀਂ ਮੈਨੂੰ ਦਿੱਕਤ ਆਉਂਦੀ ਕੋਈ।
ਚਾਹੇ ਗੋਭੀ, ਗੋਭੀ ਬੜੀ ਸ਼ਾਨਦਾਰ।
ਭਾਵੇਂ ਗੋਭੀ ਲਾ ਲਓ, ਭਾਵੇਂ ਬੈਂਗਣ ਲਾ ਲਓ।
ਨਹੀਂ, ਗੋਭੀ ਕਾਫੀ ਵਧੀਆ ਲੱਗ ਰਹੀ ਹੈ।
ਵਧੀਆ ਆ ਗਏ, ਗੋਭੀ ਬੜੀ ਵਧੀਆ ਸੀ ਤੇ ਪਰ ਬਾਰਿਸ਼ ਨੇ ਥੋੜੀ ਖਰਾਬ ਕਰਤੀ ਆ।
ਅੱਛਾ, ਪਰ ਇੱਕ ਹੋਰ ਸਵਾਲ ਕਰਦੇ ਆ ਕਿ ਮੰਡੀਕਰਨ ਦੀ ਬੜੀ ਸਮੱਸਿਆ ਹੁੰਦੀ ਤੇ ਮਾਰਕੀਟਿੰਗ ਫਿਰ ਕਿਵੇਂ?
ਹਾਂਜੀ।
ਕਿਉਂਕਿ ਅਗਰ ਸਬਜ਼ੀ ਜਾਂ ਕੋਈ ਵੀ ਦੁੱਧ ਹੈ ਵਿਕਿਆ ਹੀ ਨਾ ਟਾਈਮ ਸਿਰ ਤਾਂ ਕੀ ਫਿਰ ਫਾਇਦਾ ਹੈ?
ਨਹੀਂ ਜੇ ਟਾਈਮ ਦੇ ਨਾਲ ਹੀ ਕੰਮ ਕਰਾਂਗੇ, ਆਪਣੀ ਸੋਚ ਹੀ ਟਾਈਮ ਦੇ ਨਾਲ ਚੱਲਣ ਦੀ ਹੋਏਗੀ ਤੇ ਫਿਰ ਸਾਰਾ ਕੁਝ ਵਿੱਚ ਹੀ ਆ ਜਾਂਦਾ। ਤੇ ਜੇ ਆਪਾਂ ਉੱਠਣਾ ਹੀ 12 ਵਜੇ ਆ ਤੇ ਆਪਾਂ ਆਖਣਾ ਮੰਡੀਕਰਨ ਵੀ ਕਰੀਏ ਤੇ ਘਰ ਦਾ ਕੰਮ ਵੀ ਕਰੀਏ, ਉਹ ਤਾਂ ਹੋਣਾ ਹੀ ਨਹੀਂ ਆ।
ਕੀ
ਮੈਂ 5 ਵਜੇ ਉੱਠ ਜਾਂਦੀ ਆ।
ਕਿੰਨੇ ਵਜੇ ਉੱਠ ਜਾਂਦੇ ਸੀ? ਅੱਛਾ, 5 ਵਜੇ।
5 ਵਜੇ ਉੱਠ ਜਾਣਾ, ਸਰਦੀ ਗਰਮੀ 5 ਵਜੇ।
ਸਰਦੀ ਗਰਮੀ 5 ਵਜੇ, ਤੇ ਉਸ ਤੋਂ ਬਾਅਦ ਬਸ ਫਿਰ
ਤੇ ਉਸ ਤੋਂ ਬਾਅਦ ਫਿਰ ਸਾਰਾ ਦਿਨ ਘਰ ਦਾ, ਤੇ ਸੌ ਮੈਂ 8 ਵਜੇ ਜਾਣਾ, ਸੌ ਜਾਣਾ 8 ਵਜੇ ਸੌ ਜਾਣਾ ਮੈਂ, ਤੇ ਉੱਠਣਾ 5 ਵਜੇ ਹੀ ਆ।
8 ਵਜੇ ਸੌ ਜਾਂਦੇ ਹੋ। ਸੋਸ਼ਲ ਮੀਡੀਆ ਤੋਂ ਦੂਰ ਹੀ ਰਹਿੰਦੇ ਹੋ ਜ਼ਿਆਦਾਤਰ।
ਸੋਸ਼ਲ ਮੀਡੀਆ ਤੋਂ ਦੂਰ ਹੀ ਰਹਿੰਦੇ ਆ, ਜ਼ਿਆਦਾ ਘਰ ਦੇ ਕੰਮਾਂ ਦੇ ਨਾਲ ਹੀ ਆ।
ਅੱਛਾ, ਕਮਾਈ ਚੰਗੀ ਹੋ ਜਾਂਦੀ ਹੈ।
ਕਮਾਈ ਚੰਗੀ ਹੋ ਜਾਂਦੀ ਆ, ਇਹ ਕਿ ਦਿੱਕਤ ਨਹੀਂ ਆਉਂਦੀ ਜਿਵੇਂ ਕਿਸੇ ਦੇ ਕੋਲ ਮੰਗਣਾ ਕਰਨਾ ਕਿ ਚਲੋ ਕਿਸੇ ਰਿਸ਼ਤੇਦਾਰ ਦੇ ਚਾਹੇ ਨਹੀਂ, ਮੈਂ ਖੁਦ ਆਪਣਾ ਕਮਾਈ ਕਰਕੇ ਆਪਣੇ ਕਾਰੋਬਾਰ ਨੂੰ ਖੁਦ ਮੈਂ ਆਪਣਾ ਫਾਦਰ ਸਾਹਿਬ ਦੀ ਪਾਲਣ ਪੋਸ਼ਣ, ਸਿਸਟਰ ਆ, ਰਿਸ਼ਤੇਦਾਰ ਦੇ ਮਿਲਣਾ ਵਰਤਣਾ, ਹਰ ਥਾਂ 'ਤੇ ਜਿਵੇਂ ਪਿੰਡ ਦੇ ਵਿੱਚ ਹਰ ਘਰ ਦੇ ਵਿੱਚ ਮੈਨੂੰ ਵਿਆਹ ਆਉਂਦਾ, ਹਰ ਘਰ ਦੇ ਵਿੱਚ ਭੋਗ ਆਉਂਦਾ, ਮੈਂ ਹਰ ਘਰ 'ਚ ਜਾਣਾ ਹੁੰਦਾ।
ਅੱਛਾ, ਸਮਾਜ ਦਾ ਵੀ ਸਾਰਾ ਕੰਮ ਕਰਦੇ
ਹਾਂ, ਸਮਾਜ ਦਾ ਵੀ ਸਾਰਾ ਕੰਮ ਕਰਨਾ ਅਤੇ ਨਾਲ ਖੇਤੀਬਾੜੀ ਦਾ ਵੀ, ਸਾਰੇ ਕੰਮ ਆਪ ਹੀ ਕਰਨੇ।
ਤੇ ਨਾਲ ਇਹ ਵੀ ਕੰਮ ਕਰਨਾ। ਅੱਛਾ, ਤੇ ਵਿਆਹ ਕਿਉਂ ਨਹੀਂ ਕਰਾਇਆ?
ਵਿਆਹ ਸ਼ੌਂਕ ਨਹੀਂ ਹੈਗਾ ਮੈਨੂੰ ਵਿਆਹ ਕਰਾਉਣ ਦਾ, ਮੈਂ ਖੇਤੀ ਦੇ ਨਾਲ ਹੀ ਪਿਆਰ ਆ।
ਅੱਛਾ, ਖੇਤੀ ਦੀ ਜ਼ਿੰਦਗੀ ਲਾਤੀ ਹੈ।
ਖੇਤੀ ਦੀ ਜ਼ਿੰਦਗੀ ਲਾਤੀ।
ਤਾਂ ਬਿਲਕੁਲ ਬਹੁਤ ਵਧੀਆ ਲੱਗਾ ਜੀ ਗੱਲਬਾਤ ਕਰਨ ਤੇ, ਕੰਮ ਜਾਰੀ ਰੱਖੋ ਤੁਸੀਂ।
ਹਾਂਜੀ।
ਤਾਂ ਇੱਕ ਮਹਿਲਾ ਕਿਸਾਨ ਨਾਲ ਮੁਲਾਕਾਤ ਕਰਾਈ ਹੈ ਜੋ ਕਿ ਇੱਕ ਆਤਮ ਨਿਰਭਰ ਇੱਕ ਮਹਿਲਾ ਕਿਸਾਨ ਹੈ ਔਰ ਅਕਸਰ ਕਿਸਾਨ ਬਹੁਤ ਸਾਰੀ ਸ਼ਿਕਾਇਤਾਂ ਕਰਦੇ ਨੇ, ਕਿਸਾਨੀ ਜ਼ਰੂਰ ਖਤਰੇ 'ਚ ਹੈ, ਉਹ ਕਹਿ ਰਹੇ ਨੇ ਕਿਸਾਨੀ ਖਤਰੇ 'ਚ ਹੈ, ਪਰ ਮਿਹਨਤ ਕਰਨਾ ਇੱਕ ਸਭ ਤੋਂ ਵੱਡਾ ਕੰਮ ਹੈ। ਆਓ ਨਾ ਤੁਸੀਂ ਦੇਖੋ ਕਿ ਸਭ ਤੋਂ ਵੱਡੀ ਗੱਲ ਹੈ ਦੁੱਧ ਦੀ ਚਵਾਈ ਤੋਂ ਲੈ ਕੇ ਦੁੱਧ ਦੀ ਸੇਲ ਔਰ ਉਸ ਤੋਂ ਇਲਾਵਾ ਸਬਜ਼ੀਆਂ, ਕਣਕ, ਝੋਨਾ ਸਭ ਕੁਝ ਲਗਾਉਂਦੇ ਨੇ। ਉਹਨਾਂ ਦੀ ਬਿਜਾਈ ਤੋਂ ਲੈ ਕੇ ਕਟਾਈ ਤੱਕ ਦਾ ਕੰਮ ਖੁਦ ਕਰਦੇ ਨੇ। ਤਾਂ ਉਹਨਾਂ ਨੇ ਕਿਹਾ ਕਿ ਉਹ ਖੇਤੀ ਨਾਲ ਪਿਆਰ ਕਰਦੇ ਨੇ, ਬਹੁਤ ਪੈਸਾ ਵੀ ਕਮਾਉਂਦੇ ਨੇ, ਪਰ ਪ੍ਰਵਾਸੀਆਂ ਤੋਂ ਦੂਰ, ਕਿਸੇ ਵੀ ਸ਼ਖਸ ਦੇ ਉੱਤੇ ਲੇਬਰ ਤੇ ਡਿਪੈਂਡੈਂਟ ਨਹੀਂ ਹੈ, ਸਾਰਾ ਕੰਮ ਖੁਦ ਕਰਦੇ ਨੇ, ਚਾਹੇ ਘਰ ਦਾ ਕੰਮ ਹੋਵੇ ਜਾਂ ਖੇਤੀ ਦਾ। ਤਾਂ ਇੱਕ ਸਫਲ ਕਿਸਾਨ ਦੀ ਕਹਾਣੀ ਅੱਜ ਤੁਹਾਡੇ ਨਾਲ ਸਾਂਝੀ ਕੀਤੀ ਹੈ। ਉਮੀਦ ਕਰਦੇ ਤੁਹਾਨੂੰ ਜ਼ਰੂਰ ਪਸੰਦ ਆਏਗੀ ਔਰ ਤੁਸੀਂ ਵੀ ਇਨਸਪਾਇਰ ਹੋਵੋ ਤਾਂ ਕਿ ਤੁਸੀਂ ਵੀ ਆਪਣੇ ਕੰਮ ਆਪ ਕਰੋ। ਤਾਂ ਜਿਹੜੀ ਇੱਕ ਡਿਪੈਂਡੈਂਸੀ ਹੈ, ਕਿਉਂਕਿ ਬਾਹਰ ਜਾ ਕੇ ਵੀ ਉਹਨਾਂ ਨੇ ਕਿਹਾ ਕਿ ਇਹੀ ਕੰਮ ਕਰਨੇ, ਕਿਉਂਕਿ ਬਾਹਰ ਨੌਕਰ ਚਾਕਰ ਨਹੀਂ ਹੁੰਦੇ, ਤਾਂ ਡਿਪੈਂਡੈਂਸੀ ਨੂੰ ਖਤਮ ਕਰਨ ਵਾਸਤੇ ਇੱਕ ਔਰਤ ਨੇ ਇੱਕ ਨਵੀਂ ਸ਼ੁਰੂਆਤ ਕੀਤੀ ਹੈ। ਉਮੀਦ ਕਰਦੇ ਹਾਂ ਜ਼ਰੂਰ ਪਸੰਦ ਆਏਗੀ। ਤੁਸੀਂ ਵੀ ਇਸ ਤਰ੍ਹਾਂ ਦੇ ਕੰਮ ਕਰੋ ਜਿਹਦੇ ਨਾਲ ਕਿ ਅਸੀਂ ਲੋਕਾਂ ਦੇ ਡਿਪੈਂਡ ਨਾ ਰਹਿ ਸਕੀਏ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.